ਮੰਗੇ ਤਾਂ ਭਾਵੇਂ ਮੰਗੀ ਜਾ, ਉਹਦੀ ਚੀਜ਼ ਆ, ਮੰਗਣ ਨੂੰ ਆਪਣਾ ਕਿਹੜਾ ਗੁੱਸਾ।
ਕਾਟੋ ਨੇ ਕੀ ਆਖਿਆ
ਕੋਲੇ ਹੀ ਖੜਿਆ ਤੇਰੇ, ਪੁੱਛ ਲਾ।
ਹੈ?
ਕਿੰਨੇ ਬਾਈ ਦੱਸ
ਮੰਗਣ
4000 ਰੱਖ
ਬਾਈ ਯਾਰ, ਉਹਦਾ ਪੱਕਾ ਨਾ ਤੇਰਾ ਪੱਕਾ ਨਾ ਕੀ ਆ
ਨੂੰ ਤਾਂ ਜਿਹੜਾ ਮਰਜ਼ੀ ਮੰਗੀ ਆ।
ਮੇਰਾ ਨਾ ਕਾਟੋ ਹੀ ਚੱਲਦਾ ਵਾ।
ਓਏ ਯਾਰ
ਕਾਟੋ ਹੀ ਚੱਲਦਾ ਪਿੰਡ 'ਚ।
ਨਹੀਂ ਉਹ ਨਾ
ਕਾਟੋ ਜਾਂ ਕਾਟੋ, ਇਹ ਵੀ ਬੰਦਾ ਨਾਲ ਹੀ ਅਟੈਚ ਗਰੁੱਪ ਚ।
ਨਹੀਂ, ਸਾਡਾ ਤਾਂ ਚਾਚਾ ਹੀ ਲੱਗਦਾ ਸੀ ਤਾਂ ਕਾਟੋ ਕਹਿੰਦੇ ਨੇ।
ਉਹ ਨਾਂ ਨਹੀਂ ਬਦਲਣਾ, ਪਤਾ ਨਹੀਂ ਲੱਗਣਾ।
ਹਾਂ, ਇਹਨੂੰ ਕਹ
ਅੰਕਲ? ਅੰਕਲ
ਨਾ ਤਾਂ ਨਹੀਂ ਪਤਾ ਲੱਗਣਾ।
ਤੂੰ ਆਦਾ ਤੋਤਾ ਪਤਾ ਲੱਗਾ।
ਤੂੰ ਆਖ ਅੰਕਲ ਨੂੰ ਆ ਯਾਰ,
ਇਹਨੂੰ ਕਹ ਤੂੰ ਤੋਤਾ ਪਤਾ ਲੱਗਾ ਉਹਦਾ, ਤੂੰ ਕਬੂਤਰ ਰੱਖ ਉਹਦਾ।
ਤਾਂ ਨਹੀਂ ਬਦਲੀ ਦਾ ਗੱਲ ਤਾਂ ਉਹੀ ਆ।
ਹੁਣ ਕੀ ਆ ਦੂਜਾ ਆਖਤਾ ਤੂੰ 2200?
2200 ਦੇਦਾ, ਮਤਲਬ ਹੈ ਵੀ ਛੋਟਾ ਜਿਹਾ।
ਨਹੀਂ ਯਾਰ,
ਕਾਟੋ ਤੇ ਤੋਤਾ ਨਾਲੇ ਰਲਦੇ ਹੋ ਤੁਸੀਂ
ਹੋਰ ਤੂੰ ਕੀ ਆਣਾ,
ਆ ਗੱਲ ਤਾਂ ਉਹੀ ਆ।
ਯਾਰ।
ਕੀ ਆਣਾ ਹੋਰ ਤੂੰ ਕੀ ਆਣਾ?
ਨਹੀਂ ਨਹੀਂ, ਫਰਕ ਯਾਰ
ਚਾਰ ਛੱਡ ਕੇ
ਚੱਲ ਦੱਸਾਂ ਤਾਂ ਮਰਜ਼ੀ ਮੰਗੀ ਜਾ ਤੇਰੀ ਚੀਜ਼।
ਤਾਂ 3500 ਦੇ ਦਾਂਗੇ ਤੂੰ।
ਪਾਓ
ਨਹੀਂ ਨਹੀਂ
ਯਾਰ ਗੱਲ ਸੁਣ, ਬਾਹਲੀਆਂ ਗੱਲਾਂ ਨਾ ਕਰ।
ਚੱਕ ਹੀ ਯਾਰ
ਆ ਲੈ
ਆ ਕਿਆ ਕਿੰਨੇ ਕਰਤੇ ਆ?
2400
2500 ਰੁਪਈਆ ਕਰ ਤੇ ਫੜ।
ਇਹ ਜੋ ਨਹੀਂ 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 ਨਹੀਂ, 2500 ਦੇ ਦੇਣਾ, ਨਹੀਂ ਦੇਣਾ।
ਕਮਾਲ ਆ ਯਾਰ,
ਬੱਕਰਾ ਯਾਰ
ਆ ਫੜ 2400 ਪਾਉਂਦਾ। ਖੜ ਜਾ ਜਾਣਾ ਹੁਣ 100 ਹੋਰ ਪਾ ਕੇ ਹੁਣ ਕਰਾ ਉਹਦੇ ਨਾਲ।
ਗਿਣ ਤਾਂ ਮੈਂ ਲੈਣਾ। 25 ਹੋ ਗਿਆ ਇਹ।
25 ਕੇ ਤਾਂ 25 ਦੇ ਦਾਂ, ਤੇਰੀ ਅੱਖਾਂ ਥੋੜਾ ਮੋੜਾਂਗੇ।
ਲੈ ਫੜ,
ਉਹ ਨਹੀਂ ਮਾਖਾ ਜਦ ਮਹਿੰਗਾ
ਕਿਹੜਾ ਬੱਕਰਾ?
ਉਹ ਫੜ,
ਲਿਆ, ਉਹ ਨਹੀਂ ਮਾਖ ਤੈਨੂੰ ਤਾਂ ਲਿਆ ਹੀ ਹੈ।
ਮਹਿੰਗਾ ਤਾਂ ਕਿਹੜਾ ਬਾਈ ਹੁਣ ਅੱਗੇ ਹੈ ਕੀ ਯਾਰ, ਬੋਲਦਾ ਕਿ ਵਜਨ ਹਿਸਾਬ ਨਾਲ ਆਈ।
ਆ ਲਿਖਾਈ ਕਰਾ ਦੂਗਾ। ਲੈ ਫੜ,
ਨਹੀਂ ਨਹੀਂ, ਲਿਖਾਈ
ਉਹ ਫੜ 27 ਚ ਪੈ ਗਿਆ।
ਆ ਫੜ ਲੈਣਾ। ਕੀ ਭੈਣ ਦਾ ਹੁਣ ਰਹਿ ਗਿਆ।
ਓਏ ਮੰਨ ਯਾਰ, ਮੰਨ ਮੰਨ ਯਾਰ।
ਨਹੀਂ ਮਾਖ, ਮਹਿੰਗਾ ਲਿਆ, ਮਹਿੰਗਾ ਲਿਆ ਬੱਕਰਾ
ਅਸੀਂ ਤਾਂ ਬੋਲੇ
ਓਏ ਅੰਕਲ 27
ਫੜ ਫੜ।
ਉਹ ਲਿਆ।
ਚ ਪੈ ਗਿਆ, ਮੰਨ
ਉਹ ਨਹੀਂ ਮੈਂ ਲਿਆ, ਉਹਨੇ ਮਹਿੰਗਾ ਲਿਆ।
ਓਏ ਇੱਕ ਸੌਦਾ ਕਰ,
ਮੰਨ
ਉਹ ਨਹੀਂ
ਮਹਿੰਗਾ ਹੀ ਤਾਂ ਦਵਾਇਆ ਯਾਰ।
ਕਿੰਨੇ ਦਾ ਜਾਣੇ ਇਹ।
ਮੰਨ।
ਨਾ ਨਾ, ਲਿਖਾਈ ਵਾਲੇ ਵੀ ਲੈ ਲਾ, ਲਿਖਾਈ ਵਾਲੇ ਮੈਂ ਦੇ ਦਿੰਦਾ ਯਾਰ ਵਾਲਾ।
ਤੇ ਆਖੀ ਦਾ ਜਾਨਾ ਮੈਂ,
ਨਹੀਂ, ਲਿਖਾਈ ਦਾ ਨਹੀਂ ਕੁਛ ਹੁੰਦਾ, ਲਿਖਾਈ ਦਾ
ਆਪਾਂ ਨਹੀਂ ਭੱਜਦੇ, 150 ਅਸੀਂ ਤਾਂ ਭੱਜੇ ਨਹੀਂ, ਮੈਂ ਪਿਆਰ
ਆਖੀ ਦਾ ਜਾਨਾ ਮੈਂ।
ਲਿਖਾਈ ਦਾ 100 ਰੁਪਿਆ
ਕਰਦੇ ਤਾਂ ਉਵੇਂ ਮੰਨ ਜਾਂਦੇ।
ਹੋਰ ਤੂੰ ਕੀ ਨਾ
ਤਾਂ 3500 ਦੇ ਦੇ, ਅਸੀਂ ਲਿਖਾ
ਉੱਥੇ ਬਣੂਗਾ, ਉੱਥੇ
ਓ
ਦਿਆਂਗੇ।
ਕਹਿੰਦਾ ਉਹ।
ਯਾਰ ਇਹ 3000 ਕਹਿੰਦਾ, ਮੰਨ
ਹਾਂ, ਉੱਥੇ ਕਹਿੰਦਾ ਉਹ।
ਦੁਬਾਰਾ ਆਈਏ ਕਿ ਨਾ ਆਈਏ ਮੰਡੀ 'ਚ, ਤੂੰ ਤਾਂ ਉਵੇਂ ਕਰੀ ਜਾਂਦਾ।
ਹਾਂ।
3000 ਕਹਿੰਦਾ ਇਹ।
ਬੱਕਰਾ ਵੀ ਹੈਗਾ ਯਾਰ, ਬੱਕਰਾ ਬੱਕਰਾ ਹੀ ਤਕੜਾ ਠੀਕ ਆ।
3000 ਹੁਣ ਕਹਿੰਦਾ ਤਾਂ ਹੈ ਤੇ
ਕਿੱਡਾ ਕੁ ਤਕੜਾ ਬੱਕਰਾ।
ਨਹੀਂ, ਸੈੱਟ ਆ ਬੱਕਰਾ
ਐਡਾ ਦਾ ਬੁਢਾ ਜੇਬ 'ਚ ਪਾ ਕੇ ਲਈ ਸਾਡਾ।
ਤਿੰਨ ਕਹਿੰਦਾ ਇਹ, ਮੈਨੂੰ ਪਤਾ ਯਾਰ
ਯਾਰ, ਉਹ ਤਾਂ ਅਸੀਂ ਲਿਆ ਤੇ ਉਹਦਾ ਗੱਲ ਵੱਖਰੀ।
ਲਿਆ ਤੇ ਉਹਦਾ ਗੱਲ ਵੱਖਰੀ ਗੱਲ।
ਤਿੰਨ ਕਹਿੰਦਾ ਇਹ। ਉਹ ਪਰ ਤਿੰਨ ਹੀ ਤਾਂ ਇਹਨਾਂ ਨੂੰ ਪੈ ਗਿਆ, 2900
ਤੂੰ ਨੀ ਉੱਥੇ ਸ਼ੋਰ ਨੂੰ ਘੱਟ
ਹਾਂ, ਫਿਰ
ਹੋ ਗਿਆ,
ਦੀ ਦੇਤੀ ਪੱਠ।
ਲਿਖਾਈ ਵੀ ਪੈਣੀ ਆ।
2900 ਚ ਹੋ ਗਿਆ ਯਾਰ ਅੰਕਲ।
ਪੱਠ ਤੂੰ ਨੀ ਦਿੱਤੀ ਘੱਟ ਸ਼ੋਰ ਨੂੰ।
ਨਹੀਂ ਯਾਰ, ਲਿਆ ਫਿਰ
ਤੂੰ ਐਂ ਕਰ ਯਾਰ, ਆ 100 ਦਾ ਮੈਨੂੰ ਫੜਾ, ਆ 200 ਇਹਨੂੰ ਦੇਖਾ ਮਨ ਮੇੜੇ ਦਾ।
ਕਿੰਨਾ? ਨਹੀਂ ਨਹੀਂ ਯਾਰ, ਨਹੀਂ ਮਕਾ ਉਹ 3500 ਆਖਿਆ ਚੱਲ 3300 ਵਾਲਾ
ਬਹੁਤ ਹੋ ਗਿਆ ਹੋਣਾ ਹੁਣ ਤਾਂ ਪੂਰੇ ਹੀ ਹੋ ਗਏ।
ਆ ਫੜ ਯਾਰ।
ਯਾਰ। ਨਹੀਂ ਆ, ਮੈਨੂੰ ਪਤਾ ਘੱਟ ਆ,
ਤਾਂ ਸੀ ਮੈਨੂੰ ਨਹੀਂ ਗਿਣਨੇ ਆਉਂਦੇ ਯਾਰ, ਉਹ ਗਿਣਤਾ ਸੀ।
ਕੋਈ ਨਾ, ਚੱਲ ਕਹਿ ਤਾ ਤੂੰ।
ਗਿਣਿਆ ਮੈਨੂੰ ਪਤਾ ਘੱਟ ਆ।
ਕਿੰਨੇ ਆ ਇਹ?
ਹੋਰ ਪਾ ਇਹਨਾਂ
ਇਹ ਕਿੰਨੇ ਆ?
2700 ਹਨਾ ਤਾਂ ਲੈ ਕਿੰਨੇ ਆ
2800
ਗਹਿਣਾ ਹਾ
ਚਾਚਾ?
2800 ਆ ਇਹ।
2800 ਕਿਉਂ ਹੈ ਯਾਰ, ਜੇ ਵੱਧ ਹੋਏ ਫੇਰ।
ਪਤਾ ਨਹੀਂ ਚਾਚਾ,
2800 ਕੋ ਜ਼ਿਆਦੇ ਹੈ।
1 2 3 4 5 6 7 8 9 10 11 12 13 13 ਦੂਣਾ 26 2700 ਐਵੇਂ
ਉਹ ਵੀ ਪੁੱਛ ਲਾ ਬੁੜੇ ਵਾਲੇ ਬੱਕਰੀ ਭਾਈ।
27 ਆਹੋ ਆਹੋ, ਤੇ
2800 ਕਹੀ ਜਾਂਦਾ।
ਹੋਰ ਲਾ ਲਿਖਾਈ ਕਰਾ ਦੇ।
2700 ਮੈਂ
ਅੱਛਾ
ਨਹੀਂ ਨਹੀਂ ਦੀ ਹੋਈ ਆ। ਕਿੰਨਾ ਤੇਰੇ ਕੋਲ ਹੀ ਆ, ਮੈਂ ਕਿਹੜਾ ਹੁਣ ਵਿੱਚ ਵੜਿਆ ਫਿਰ ਮੈਂ ਤਾਂ 27 ਆ ਤੇ 28 ਤੇ 100 ਦਾ ਹੀ ਫਰਕ ਆ ਫਿਰ।
ਨਹੀਂ 2700 ਮੈਂ ਗਿਣ ਲਿਆ।
ਨਹੀਂ ਨਹੀਂ, ਲੈ ਮੈਂ 32 ਸੇ ਤੇ ਆਖਿਆ
3500 ਦਾ, 3200 ਦਾ ਆਂਦਾ,
ਆ ਲਾ ਆਖੀ ਜਾਵੇ, ਅੱਖ ਨੂੰ ਉਹਦੀ
3200 ਦਾ
3200।
ਚੀਜ਼ ਆ ਉਹ ਤਾਂ ਫਿਰ।
3200 ਲਊਂਗਾ ਦਾ।
ਵਾਹ ਯਾਰ, ਕੀ ਆ ਤੂੰ ਕਹਿੰਦਾ ਮੇਰੀ ਮੰਡੀ ਆਇਆ ਕਰੋ।
ਤੂੰ ਰਹਿਣ ਦੇ, ਜਿਹੜੇ
ਇੱਕ ਤਾਂ
ਮੈਂ ਕਿਉਂ ਮੰਡੀ ਵਾਲੀ ਗੱਲ ਨਹੀਂ, ਮੈਂ ਤਾਂ ਤੈਨੂੰ ਸੱਦ ਕੇ ਰਾਜੀ ਆ।
ਨਿੱਕੇ ਨਿੱਕੇ ਕੱਢਦਾ ਨਾ।
ਇੱਕ ਤਾਂ ਬੱਕਰਾ ਨਹੀਂ ਰੋਣ ਦੇ ਕੀ ਅਗਲਾ ਆਵੇ, ਆਸ ਨਾਲ ਹੀ ਆਉਂਦਾ ਅਗਲਾ, ਫਲਾਣਾ ਕੋਈ ਚਾਹ ਪਾਣੀ ਬਣਾਈ।
ਜਗਦੀਪ।
ਕੋਈ ਨਹੀਂ, ਚੱਲਦੇ ਆ, ਆਪਾਂ ਕੀ ਹੈ। 100 ਸਾਡਾ ਬੁੜਾ ਰਾਹ 'ਚ ਖਾ ਗਿਆ, 100 ਤੇਲ ਲਾਤਾ।
ਚਲੋ ਲੈ, ਤਿੰਨ ਚ ਪੈ ਗਿਆ ਇਹਨੂੰ।
ਬੁੜਾ ਤਾਂ ਮੈਂ ਨਾ 10 ਰੁਪਏ ਨਹੀਂ ਖਾਂਦਾ ਤੁਹਾਡਾ, ਤੂੰ ਹੁਣ 100 ਖਾ ਗਿਆ।
28 ਤੇ 2
ਲਿਖਾਈ ਲਿਖਾਈ ਕਾਹਦੀ ਆ?
ਮੈਂ ਨਾ
ਲਿਖਾਈ
ਲਿਖਾਈ ਕਰ
ਚਲਾ ਮੈਂ ਕਰਨਾ ਕਰਨਾ ਕੀ ਰਾਜ ਹੈ?
ਕਿਹਦੀ ਆ?
ਅੱਜ ਲੈ ਬਾਈ, ਹੋ ਗਿਆ ਗਿਣ ਲਾ।
ਲੈ ਜੀ ਮਾਰ ਗੱਲ
2800 ਰੁਪਿਆ ਤਰਦਾ ਦੇਤਾ ਬਾਈ।
ਲਿਖਾਈ ਉਹਨੇ ਕਰਨਗੇ।
ਨਾ ਯਾਰ, ਰਹਿਣ ਦੇ, ਜਿਹੜੀ
ਤਾਂ ਲਿਖਾਈ ਤੇਰੀ ਆ।
ਉਹਨੂੰ ਫੜ ਲਓ ਤੋ ਤੁਸੀਂ।
ਗੱਲ ਕੀਤੀ ਆਪਾਂ। ਤੋ ਜੀ ਤੂੰ ਕੂੰ ਹੀ ਖੜਾ ਤੋ ਉਹਦੇ ਕੋਲੇ ਲੈ ਲਿਖ ਦੇ ਗਿਆ।
ਠੀਕ ਆ ਬਾਈ।
ਉਹ ਪੁੱਛ ਲੈ ਬੱਕਰੀ ਲਿਖਾਈ ਪੁੱਛ ਗਿਆ ਬਈ ਯਾਰ ਮੜਨਾ।
ਪੈਨ ਫੜਾ ਦੇ ਪੁੱਤ।
ਲੈ ਵੀ ਆਹ ਬੱਕਰੇ ਆਹੀ ਹੈ ਨਾ।
ਮੈਂ ਕੋਈ ਨਹੀਂ
ਇਹੀ ਕੋਈ ਬਾਤ ਖੜਾ ਰਹਿਣ ਦੇ।
ਲੈ ਵੀ ਆਹ ਬੱਕਰੇ ਦਾ ਸੌਦਾ ਕਰਾਦਾ, 3000 ਚ ਹੀ ਪੈ ਗਿਆ, 2800 ਤਰਦਾ ਦਿੱਤਾ ਮੁੰਡੇ ਨੂੰ,
ਪਾ ਦੇਣਾ, ਮੈਂ ਹੀ ਪਾ ਦੇਣਾ।
ਆਹ ਪੁੱਛ ਲੈ, ਲਿਖਾਈ ਕਰਾ ਦੇ ਇਹਨੂੰ, ਆਖੀ ਜਾਂਦਾ।
ਲਵਾਣੇ ਵਾਲੇ ਨੂੰ।
ਕਿਉਂ ਮਾਰਨਾ?
ਬਾਈ ਤਾਂ ਕੋਟ ਤੋਂ ਹੁੰਦਾ ਹੀ ਆ।
ਲਿਖਾਈ ਆਪੋ ਆਪਣੀ ਥੋੜੀ ਠੀਕ ਹੈ ਗਣਾ।
ਆਹ ਤਾਂ ਫੜ ਲਿਖਾਈ।
ਤੁਸੀਂ ਉਹਨੂੰ 4000 ਰੁਪਿਆ ਲੈ, ਮੇਰਾ 200
ਤੇਰੇ ਕਿੰਨੇ ਆ ਲਿਖਾਈ ਦੇ ਤੇਰੇ?
ਆ ਗਿਆ ਉਹ ਤਾਂ।
ਰੁਪਿਆ ਇਹ। ਪਹਿਲਾਂ ਵਾਲੀ ਦੀ ਲਿਖਾਈ ਵੀ ਤੇਰੀ ਹੈ ਹਨਾ?
ਹਾਂ ਹਾਂ, ਇਹਦੀ ਹੈ।
ਆ ਗਿਆ ਬਸ, ਹੋ ਗਏ 4 4000।
ਹੋ ਗਏ। ਤੈਨੂੰ ਬਾਪੂ ਨੂੰ ਕਿੰਨੇ ਦੇਈਏ? 3500
4000।
ਸਾਇਆ ਲੱਗਦਾ ਹੁੰਦਾ
ਪੈਸੇ ਤੇ ਮੇਰੇ ਕੋਲ ਦੇ ਨਾ ਮੇਰਾ ਭਰਾ ਹੈ।
ਹੈ। ਬੁੜੀ ਦਾ ਤਾਂ ਰੱਬ ਕੋਲੇ ਆ, ਪਹੁੰਚ ਜਾਏਗਾ।
ਤੇ ਬਾਕੀ ਉੱਥੇ ਇਹਨੂੰ ਘੱਲ, ਉੱਥੇ ਇਹਨੂੰ ਘੱਲ ਦੇ।
ਕੰਮ ਹੀ ਨਹੀਂ ਵੇਖਦਾ। ਰੱਬ ਕੋਲੇ ਆ, ਰੱਬ ਕੋਲੇ ਗਈ ਆ।
ਕਰ ਕਰ
ਨਜ਼ਾਰਾ ਤਾਂ ਵੇਖ ਲੈ, ਫਿਰ ਪੈਸੇ ਕਰਨੇ ਤੂੰ।
ਤੇ ਉਹ ਤਾਂ ਕਹਿੰਦਾ ਨਹੀਂ ਲੈਣੇ,
ਉਹ ਚੱਲ ਗਣਾ ਯਾਰ।
ਭਾੜਾ ਕਿਰਾਇਆ ਤਾਂ ਚਾਹੀਦਾ ਹੀ ਹੈ ਯਾਰ ਫਿਰ।
ਸਾਂਝਾ ਕਹਿੰਦਾ ਮੈਂ ਲੈਣੇ ਨਹੀਂ ਪੈਸੇ।
ਕਿਰਾਇਆ ਦੇ ਫੇਰ ਹੀ ਜਾਊ ਅਗਲਾ।
ਉਹ ਵੀ ਦਿਖਾ ਯਾਰ ਉਹਦੇ ਵਾਲੇ ਨਗ ਦੀ।
ਆ ਲੈ ਬਾਪੂ, 4000।
ਲੈ ਵੀ 4000 ਦੀ ਬੱਕਰੀ ਹੋ ਗਈ ਆ, ਤੁਹਾਨੂੰ ਬੱਕਰੀ ਵਿਖਾ ਦਿੰਨੇ ਆ।
ਕੀ ਯਾਦ ਰੱਖੇ ਖਰੇ ਗਏ।
ਸਹੀ ਗੱਲ ਆ, ਵਿਹਲਾ ਕਰਕੇ ਮੋੜਾਂਗੇ।
ਇਹ 3 ਹਫ਼ਤੇ ਦੀਆਂ ਮਿੰਨਤਾਂ ਕੀਤੀਆਂ ਫੇਰ ਆਇਆ।
ਹੁਣ ਖਾਰਾ ਦਾ ਨਾਂ ਜਵੜਾ ਨੇ।
ਹੋਰ ਨਹੀਂ, ਇੱਕ ਵਾਰੀ ਮਰਗ ਹੋ ਗਈ ਵਿਚਾਰੇ ਨੂੰ, ਕੰਮ ਪੈ ਜਾਂਦੇ।
ਉਹ ਵੇਖ ਲੈ, ਚੱਲਦੇ ਉਹ ਬੱਕਰੇ ਗੋਰੇ ਵਾਲੇ, ਉਹ ਡੱਬਾ ਜਿਹਾ।
ਉਹ ਆ ਉਹ ਵੀ ਬੱਕਰੇ ਯਾਰ ਇਹਨੂੰ।
ਆ ਜਾ।
ਉਹ ਭਰਾਵਾ ਸਾਨੂੰ ਪਤਾ ਤੁਸੀਂ ਤਾਂ ਐਂ
ਮੈਂ ਕਰਦਾ ਕੀ
ਇਹਦੇ ਚੋਂ ਵੀ 500
ਕਰਦੇ ਹੋ ਹੁਣ
ਹੁਣ 100 ਪਿੱਛੇ ਛੱਡਦੇ ਆ।
ਚੋਂ ਵੀ
ਸ਼ਾਪ 'ਚ ਜਾਣ ਦੇ ਜਾਂਦੇ ਤਾਂ ਬਈ।
500 ਵੀ ਅੱਧੇ ਅੱਧੀ 500 ਚੋਂ ਅੱਧੀ।
ਉਹ ਗੱਲ ਸੁਣ ਯਾਰ, ਇੱਧਰ ਪਾਸੇ ਹੋ, ਤੂੰ ਲਿਖਾਈ ਕਰਾ ਦੂਗਾ 4500 ਗਣਾ।
ਜਗਦੀਪ।
ਚੱਲ ਵਾਧੋ ਅੱਧੀ ਓਵਰ 47 ਚ ਪੈ ਗਈ ਉਹਨੂੰ।
ਹੁਣ ਮਾਰਨਾ ਥੋੜਾ ਜਵਾਂ ਨੂੰ।
ਓਏ ਅੱਧੋ ਅੱਧੀ ਹੋ ਗਿਆ, 47 ਚ ਪੈ ਗਈ ਉਹਨੂੰ।
ਨਾ 200 ਦਾ ਹੋਰ ਪਾ ਤਾ ਇਹਨੂੰ।
ਬੜਾ ਯਾਰ ਪੈਸੇ ਉਹਦਾ ਦੁਬਾਰਾ ਗਣਾਵਾ ਪੈਸੇ ਤੈਨੂੰ, ਉਹਦਾ ਵੀਡੀਓ ਬਣਾ ਕੇ।
47 ਤੇ ਤਾਂ 47 ਹੋ
ਅੱਧੋ ਅੱਧ ਦਾ ਹੋ ਗਿਆ ਫਿਰ ਵਿਚਾਰੇ ਨੂੰ, ਉਹਨੂੰ ਵੀ ਬਚਨ ਦੇ।
ਤੇ ਹੋਰ ਉਹ ਵਿਚਾਰਾ ਬੋਲਿਆ ਨਹੀਂ।
ਬਾਪ ਮੇਰੀ ਗੱਲ ਸੁਣ, ਤੂੰ ਅੱਧੋ ਅੱਧ ਕਿਹਾ ਸੀ, 47.5 ਮੰਨਦਾ ਆ। ਫੜ ਤੂੰ, ਛੋੜ ਨਾ 1 2 3 4।
ਫੜ। ਉਹ ਵਿਚਾਰਾ ਕੱਢ ਸਾਂਭੂ ਆ ਚਾਰ ਦਿਨ ਜਾ ਕੇ ਫੇਰ ਹੀ
ਫੇਰ ਹੀ
ਆ ਲੈ ਵੀ 4500 ਬਾਬੇ ਨੂੰ ਤਰਦਾ ਦੇਤਾ, ਲਿਖਾਈ ਮਲਕੀਤ ਦੀ ਆ।
ਉਹਨੂੰ ਲਿਖਾਈ ਇਹਦੀ
ਲਿਖਾਈ ਮਲਕੀਤ ਦੀ ਆ।
ਹਾਂ, 200 ਰੁਪਿਆ ਬਾਬਾ ਛੋੜ ਕਰੂਗਾ।
ਉਹ ਬੱਕਰੀ ਦਵਾਈ ਆ।
ਆ ਬੱਕਰੀ
ਕੋਈ ਤਾਂ ਕਰੋ ਫਿਰ ਹੱਥ ਵਧੀਆ ਨਾ ਦਿਓ, ਫਿਰ ਕੋਈ ਤਾਂ ਦੇ ਦਿਓ ਥੋੜਾ।
ਕੋਸਤਾ ਛੱਡੂ ਬਾਬਾ ਦਾ।
ਦੇਊਗਾ, ਛੋੜ ਛੋੜ ਆਪੇ ਦੇ ਦੂ, ਛੋੜ ਆਪੇ ਦੇ ਦੂ।
ਜਗਦੀਪ ਬਾਈ, ਕਿਹੜੀ ਬੱਕਰੀ ਆ
ਆ ਬੈਠੀ।
ਆ ਬੱਕਰੀ 4500 ਚ ਮਲਕੀਤ ਨੇ ਲੈ ਲਈ ਆ, ਲਿਖਾਈ ਆਪਦੀ ਆਪਦੀ ਐ।
ਇਹ? ਠੀਕ ਹੈ। ਲੈ ਵੀ ਬਾਈ ਮਲਕੀਤ ਨੂੰ ਦਵਾਤੀ ਆ ਛੱਤਿਆਣੇ ਵਾਲੇ ਨੂੰ।
ਤੇ ਬਾਪੂ ਨੇ 6 ਨਾਗ ਲਿਆ ਸੀ, 6 ਹੀ ਵੇਚ ਗਿਆ।
6 ਨਾਗ ਲੈ ਗਏ ਤੇ 6 ਦੇ 6 ਨਾਗ ਵਿਕਾ ਤੇ ਆ। ਬਾਬੇ ਚਹਿਲਾਂ ਤੋਂ ਆਇਆ ਸੀ ਬਾਬਾ।
ਉਹ ਦੂਜੀ ਕਾਪੀ ਕਿਹਦੇ ਕੋਲੇ ਆ ਯਾਰ?
ਓਏ ਉੱਥੇ ਪਈ ਉਹ ਮੇਜ਼ ਤੇ।
ਚੱਕ ਕੇ ਲਈ ਪੁੱਤ।
10 ਦੂਸ ਲੱਖ ਇੱਕ ਹਿਸਾਬ ਚ 900 ਦਾ ਫਰਕ ਸੀਗਾ।
ਦੁੱਧ ਵੀ ਵੇਖੋ ਯਾਰ, ਇਹ ਕਿੰਨਾ ਛੱਡਿਆ।
ਉਹ ਕਹਿੰਦਾ ਗੱਲ
ਕੀ ਆ?
ਦੁੱਧ ਵੀ ਵੇਖੋ ਕਿੰਨਾ ਛੱਡਿਆ।
ਮੰਨ ਕੇ ਚੱਲ ਜਮਾ ਸਹੀ ਸੀ, ਆਂਦਾ ਬਈ, ਆਂਦਾ ਬਾਹਲਾ ਟਾਈਮ ਫੋਨ ਲਾਈ ਗਿਆ ਮੈਂ ਆਂਦਾ।
ਥਾਂ ਥਾਂ ਵੇਖ ਲੈ ਬਈ ਆਪਦੇ।
ਕੋਈ ਨਹੀਂ, ਕੋਈ ਨਹੀਂ,
ਥਾਂ ਵੇਖ ਲੈ ਆਪਦੇ।
ਤਾਂ ਵੇਖ ਲਿਆ ਹਜੇ ਪੈਸੇ ਨਾ ਬਣਾਈ, ਹਜੇ ਨਾ ਬਣਾਈ।
ਥਾਣ ਥੂਣ ਵੇਖ ਲਾ ਹੁਣ, ਚੈੱਕ ਕਰ ਲਾ।
ਹੁਣ ਉਹ ਕਹਿੰਦਾ ਤੜਕੇ ਦਾ ਪੀਤਾ ਹੀ ਆਊਗਾ ਬਾਈ, ਬਾਕੀ ਮੈਂ ਰਾਤ ਨੂੰ ਕਰੂੰਗਾ ਗੱਲ ਯਾਰ, ਹੁਣ ਮੰਡੀ ਤੇ ਆ ਬਾਈ। ਤੇਰਾਂ ਤੋਂ ਨੇ ਇਹ ਗੱਲ ਕਹਿਤੀ।
5।
ਠੀਕ ਹੈ।
ਆ ਲੈ ਪੈਸੇ ਫੜ ਬਈ।
ਚੱਲ ਕਾਲੇ ਬਣਾ ਵੀ
ਆ ਜਾ ਬਾਈ, ਆ ਸਿੱਟ ਦੇ। ਆ ਜਾ ਤੂੰ, ਆ ਜਾ ਪਿੰਦਰ, ਕਹਾਂ ਆ ਜਾ।
ਭਿੰਦਰ ਗਾਂਹ ਆ ਜਾ ਬਾਈ। ਬਾਈ ਦਾ ਨਾਂ ਕੀ ਹੈ ਉਹਦਾ?
ਗੁਰਪ੍ਰੀਤ ਬਾਈ,
ਭੁਪਿੰਦਰ ਗਿੱਲ।
ਹੈ?
ਗੁਰਪ੍ਰੀਤ।
ਗੁਰਪ੍ਰੀਤ ਲਿਖਦੀ ਲਈ ਬਾਈ, ਗੁਰਪ੍ਰੀਤ ਤੋਂ ਬੱਕਰੀ ਲੈਤੀ ਆ ਆਪਾਂ।
ਪਿਆ ਸਹੀ ਆ। ਹੋ ਗਏ ਪੂਰੇ
ਹਾਂ ਹਾਂ, ਗੁਰਮੀਤ
ਥੋੜੀ ਬਸ
ਨਾਲੇ ਪਹੂ ਮੁਰੇ ਲਈ ਜਾਂਦੇ ਆ, ਤੁਹਾਡੀ ਬੱਸ ਹੋ ਗਈ।
ਹਰੀਕੇ ਵਾਲੇ ਨੂੰ।
ਵੇਖੀ ਵੇਖੀ ਓਏ।
ਨਹੀਂ ਕਰੋ ਪੁੱਛ ਤੇਰੇ ਨੂੰ, ਇਹ ਤਾਂ ਬੰਦੇ ਨਹੀਂ ਭੱਜਦਾ
ਬਸ ਸਹੀ ਆ, ਸਹੀ ਆ, ਠੀਕ ਆ ਬਾਈ।
ਜਿਹੜਾ 20 ਫੜ ਲੈਣੇ ਤਾਂ ਬੈਠੇ ਮੈਂ ਹੁਣ ਫੜ ਲੈਣੇ ਤੂੰ ਨਾਲ ਦੇ ਕੇ ਇਹ ਨਹੀਂ ਪਤਾ ਕਦੋਂ ਜਾਣੇ ਆ।
ਇਹ ਸਵੇਰੇ ਗੱਲ ਤੇ ਗੋਡਾ ਰੱਖ ਲੂੰ।
ਬੱਕਰੀ ਵਿਖਾ ਦੇ, ਬੱਕਰੀ ਕਾਲੇ।
ਲਓ ਜੀ,
ਬੱਕਰੀ ਵਿਖਾ ਦਿਓ ਜੀ।
ਬੱਕਰੀ ਵਿਖਾਤੀ ਆ। ਆਹ ਬੱਕਰੀ ਦਾ ਸੌਦਾ ਹੋਇਆ 5000 ਦੇ ਵਿੱਚ ਬਾਈ।
ਸੁਣਾ ਦੇ ਬਈ।
ਗਣਾ ਤੇ ਬਾਈ, ਗਣਾ ਤੇ।
ਤੇ ਲਿਖਾਈ ਕਿਹਦੀ ਸੀ ਇਹਨੇ ਆਪੋ?
ਆਪਦੀ ਆਪਦੀ ਬਈ, ਆਪਦੀ, ਆਪਾਂ ਰੌਲਾ ਨਹੀਂ ਪਾਉਂਦੇ।
ਇਹ ਲਿਖਾਏ ਦਾ ਯਾਰ ਇਹਨਾਂ ਹੀ ਕੀਤੀ ਬਾਈ ਯਾਰ।
ਨਹੀਂ ਨਹੀਂ।